ਜਰਮਨ ਜੀ ਸਾਹਿਬ ਕਿਰਪਾ ਕਰਕੇ ਆਖਿਆ ਕਿ ਕਿੱ사 ਲੱਗ ਰਿਹਾ ਸ਼੍ਰੀ ਅੰਮ੍ਰਿਤਸਰ ਜੀ ਅਸੀਂ ਦਰਬਾਰ ਸਾਹਿਬ ਆਏ ਆ ਸਾਡੀ ਫਿਲਮ ਮਾਰੀ ਆ ਅਸੀਂ ਗੁਰੂ ਦੀ ਨਗਰੀ ਚ ਬਲੇਸਿੰਗਸ ਲੈਣ ਆਏ ਆ ਸਾਡੀ ਇੱਕ ਕੁੜੀ ਫਿਲਮ ਮਾਰੀ ਆ ਤੇ ਮੈਂ ਚਾਹੁੰਨੀ ਆ ਕਿ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਤੇ ਸਾਡੀ ਫਿਲਮ ਸੁਪਰ ਡੂਪਰ ਹਿੱਟ ਹੋ ਜੇ ਪੰਜਾਬ ਦੇ ਲੋਕ ਬਹੁਤ ਜ਼ਿਆਦਾ ਤਿਆਰ ਕਰਦੇ ਨੇ ਜਿਹਨਾਂ ਦੇ ਤੇ ਵੀ ਬਹੁਤ ਚੰਗੇ ਆ ਜੇ ਹੁਣ ਤੁਹਾਡਾ ਦਰਬਾਰ ਪਰ ਗਿਆ ਤੇ ਉਹ ਕਿੱਦਾਂ ਦਾ ਲੱਗ ਰਿਹਾ ਬਹੁਤ ਵਧੀਆ ਲੱਗਦਾ ਪਹਿਲਾਂ ਮੈਂ ਗਈ ਸੀ ਫਿਰ ਹੁਣ ਮੇਰਾ ਬ੍ਰਦਰ ਉੱਥੇ ਰੌਣਕਾ ਲ ਆ ਰਿਹਾ ਤੇ ਮੈਂ ਚੰਨੀ ਸਾਰੇ ਪੰਜਾਬੀ ਉਹਨੂੰ ਸਪੋਰਟ ਕਰੋ ਆਪਣੇ ਘਰ ਦਾ ਬੰਦਾ ਇਹ ਪੰਜਾਬੀ ਫਿਲਮ ਹੈ ਜੀ ਪਹਿਲਾਂ ਵੀ ਤੁਹਾਡੀ ਫਿਲਮਾਂ ਆਈਆਂ ਨੇ ਕਿੰਨਾ ਕੁ ਪਿਆਰ ਚਾਹਦੇ ਜੇ ਪੰਜਾਬ ਦੇ ਲੋਕਾਂ ਕੋ ਵੀ ਤੁਹਾਡੀ ਇਸ ਫਿਲਮ ਨੂੰ ਧਿਆਨ ਉਮੀਦ ਤਾਂ ਪੂਰੀ ਆ ਕਿਉਂਕਿ ਅਸੀਂ ਬਹੁਤ ਸੋਹਣੀ ਫਿਲਮ ਬਣਾਈ ਆ ਇਹਦੇ ਚ ਤੁਹਾਨੂੰ 1950 ਤੋਂ 2025 ਦੀ ਸਟੋਰੀ ਆ ਤੁਹਾਨੂੰ ਦੇਖਣ ਚ ਬਹੁਤ ਸਾਰੇ ਸ਼ੇਡਸ ਆ ਤੁਹਾਨੂੰ ਦੇਖਣ ਚ ਮਜ਼ਾ ਆਊਗਾ ਇਹ ਸਾਰੀ ਸ਼ੂਟ ਇੰਡੀਆ ਚ ਹੀ ਕੀਤੀ ਐ ਤੇ ਬਾਹਰ ਵੀ ਆਪਣੇ ਚੰਡੀਗੜ੍ਹ ਚ ਹੋਈ ਐ ਸਾਰੀ ਸ਼ੂਟ ਐਂਡ ਪੂਰਾ ਵਧੀਆ ਆਪਣਾ ਮਾਹੌਲ ਆ ਤੁਸੀਂ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਪੰਜਾਬ ਦੇ ਮੈਡਮ ਖੜਾ ਹੈ ਵੱਡੀ ਗਿੰਟੀ ਦੇ ਫਿਲਮ ਦੇ ਸੀਰੀ ਮੁਖਾ ਨੇ ਜਮੀਨੀ ਪੱਧਰ ਤੇ ਆ ਕੇ ਮਦਦ ਕੀਤੀ ਹੈ ਕਿਵੇਂ ਦੇਖਦੇ ਦੀ ਪੰਜਾਬ ਦੇ ਕਲਾਕਾਰ ਸੀ ਜਦੋਂ ਕਲਾਕਾਰਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ ਐਂਡ ਮੈਂ ਵੀ ਪੂਰੀ ਕੋਸ਼ਿਸ਼ ਕੀਤੀ ਸੀ ਆਪਣੀ ਐਂਡ ਸਾਡੇ ਤੋਂ ਜਿੰਨਾ ਹੋ ਸਕਿਆ ਸੀ ਕੀਤਾ ਤੇ ਦੂਸਰੀ ਗੱਲ ਪਹਿਲਾਂ ਸਾਡੀ ਫਿਲਮ 19 ਸਤੰਬਰ ਨੂੰ ਆਉਣੀ ਸੀ ਪੰਜਾਬ ਦੇ ਹਾਲਾਤਾਂ ਕਰਕੇ ਇਹ 31 ਅਕਤੂਬਰ ਨੂੰ ਰਿਲੀਜ਼ ਹੋ ਰਹੀ ਹੈ